ਬਹੁਤ ਧੰਨਵਾਦ। ਮੈਂ ਬੈਠਾ ਦੇਖ ਰਿਹਾ ਸੀ, ਜਦੋਂ ਲਾਸਟ ਦੇ ਵਿੱਚ ਸੀਨ ਆਇਆ, ਮੈਂ ਕਿਹਾ ਇਹ ਉਹੀ ਕੈਨੇਡਾ ਦੀ ਧਰਤੀ ਹੈ ਜਿੱਥੇ ਜਹਾਜ਼ ਨਹੀਂ ਉਤਰਨ ਦਿੱਤਾ ਤੇ ਅੱਜ ਸਾਡੇ ਬਾਈ ਮੈਂਬਰ ਪਾਰਲੀਮੈਂਟ ਜਿੱਤੇ ਤੇ ਚਾਰ ਕੈਬਨਿਟ ਦੇ ਵਜ਼ੀਰ ਬਣੇ। ਇੰਡੀਆ ਦੀ ਸਰਕਾਰ ਦੇ ਵਿੱਚ ਵੀ ਬਾਈ ਕੈਬਨਿਟ ਜਿਹੜੇ ਐਮਪੀ ਸਰਦਾਰ ਜਾਂ ਪੰਜਾਬੀ ਨਹੀਂ ਹੈ, ਜਿੰਨੇ ਕੈਨੇਡਾ ਦੀ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਗਏ ਤੇ ਉਸ ਤੋਂ ਬਾਅਦ ਕੈਬਨਿਟ ਵਜ਼ੀਰ ਚੁਣੇ ਗਏ। ਇਹ ਹੈ ਵਕਤ। ਅੱਜ ਕੱਲ ਦੇ ਬੱਚਿਆਂ ਨੂੰ, ਅੱਜ ਕੱਲ ਦੀ ਯੰਗ ਜਨਰੇਸ਼ਨ ਨੂੰ ਇਹ ਸੰਘਰਸ਼ ਦਿਖਾਣਾ ਬੜਾ ਜ਼ਰੂਰੀ ਸੀ ਕਿ ਅੱਜ ਆਇਲਸ ਕੀਤਾ ਤੇ ਤੁਸੀਂ ਪਹੁੰਚ ਗਏ ਕੈਨੇਡਾ, ਪਰ ਕੈਨੇਡਾ ਦਾ ਰਾਹ, ਕੈਨੇਡਾ ਦਾ ਜਿਹੜਾ ਪੁੱਲ ਸੀਗਾ, ਉਹ ਇਹਨਾਂ ਲੋਥਾਂ ਤੋਂ, ਇਹਨਾਂ ਲਾਸ਼ਾਂ ਤੋਂ ਹੋ ਕੇ ਗੁਜ਼ਰਿਆ। ਸੋ ਗੁਰਪ੍ਰੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ। ਇਹ ਉਹ ਹਿਸਟਰੀ ਹੈ, ਮੈਨੂੰ ਲੱਗਦਾ ਕਿ ਸ਼ਾਇਦ ਇਹ ਹਿਸਟਰੀ ਦਿਖਾਣਾ ਸਾਡਾ ਫਰਜ਼ ਸੀਗਾ ਜਿੱਥੋਂ ਅਸੀਂ ਪਿੱਛੇ ਰਹੇ। ਇਹ ਬਾਲੀਵੁੱਡ ਜਾਂ ਹਾਲੀਵੁੱਡ ਨੇ ਨਹੀਂ ਦਿਖਾਣੀ, ਇਹ ਇਹਨਾਂ ਨੇ ਹੀ ਦਿਖਾਣੀ ਹੈ। ਤੇ ਸਭ ਤੋਂ ਔਖਾ ਕੰਮ ਕੀ ਹੁੰਦਾ? ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਆ, ਜਿਹੜਾ ਕਰੰਟ ਸਿਨੈਰੀਓ ਚੱਲ ਰਿਹਾ ਉਹਦੇ 'ਚ ਫਿਲਮ ਬਣਾਉਣੀ ਬੜੀ ਸੌਖੀ ਹੈ, ਇਤਿਹਾਸ ਤੇ ਫਿਲਮ ਬਣਾਉਣੀ ਬਹੁਤ ਔਖੀ ਹੈ। ਕਿੰਨਾ ਖਰਚਾ, ਕਿੰਨਾ ਰਿਸਰਚ, ਕਿੰਨਾ ਸਭ ਕੁਝ ਉਹ ਕ੍ਰੀਏਟ ਕਰਨਾ। ਤੁਸੀਂ ਦੇਖੋ, ਕਿਸੇ ਵੀ ਹਾਲੀਵੁੱਡ ਦੀ ਵੱਡੀ ਫਿਲਮ ਤੋਂ ਘੱਟ ਇਹ ਫਿਲਮ ਨਹੀਂ ਹੈ। ਜਿਸ ਤਰ੍ਹਾਂ ਦੀ ਸ਼ੂਟਿੰਗ ਹੋਈ ਹੈ, ਜਿਸ ਤਰ੍ਹਾਂ ਦੇ ਕੈਮਰਾ ਯੂਜ਼ ਹੋਏ ਆ, ਕਿੰਨਾ ਰਿਸਰਚ ਵਰਕ ਹੋਇਆ। ਸਲੂਟ ਹੈ ਡਾਇਰੈਕਟਰ ਸਾਹਿਬ ਨੂੰ ਵੀ, ਔਰ ਘੁੱਗੀ ਭਾਜੀ ਤਾਂ ਹਮੇਸ਼ਾ ਵਰਸਟਾਈਲ ਨੇ। ਔਰ ਮੈਂ ਭਾਜੀ ਨਾਲ ਵੀ ਗੱਲ ਕਰ ਰਿਹਾ ਸੀ ਵੀ ਘੁੱਗੀ ਭਾਜੀ ਉਹ ਸ਼ਖਸੀਅਤ ਨੇ, ਜਿੱਥੇ ਮਰਜ਼ੀ ਫਿੱਟ ਕਰ ਦਿਓ, ਜਿਹੜੇ ਮਰਜ਼ੀ ਰੋਲ 'ਚ ਫਿੱਟ ਕਰ ਦਿਓ। ਸਾਨੂੰ ਤਾਂ ਇਹ ਲੱਗਿਆ ਸੀ ਕਿ ਗੁਰਦਿੱਤ ਸਿੰਘ ਸਾਡੇ ਸਾਹਮਣੇ ਖੜੇ ਨੇ। <laughs> ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਰੀ ਟੀਮ।
ਜਦੋਂ ਤੁਹਾਡੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ। ਮੈਂ ਗ੍ਰੀਟ ਕਰਨਾ ਭੁੱਲ ਗਿਆ ਸੀ। ਤੇ ਜਿੱਥੇ ਇਹਨਾਂ ਨੇ ਗੱਲ ਖਤਮ ਕੀਤੀ ਸੀ, ਕਰਤਾਰ ਸਿੰਘ ਸਰਾਭੇ ਦਾ ਜ਼ਿਕਰ, ਉੱਨੀ ਸਾਲ ਦੀ ਉਮਰ ਦਾ, ਇਹ ਸਾਡੀ ਕੌਮ ਦੀ, ਸਾਡੀ ਧਰਤੀ ਦੀ, ਸਾਡੀ ਮਿੱਟੀ ਦੀ, ਸਾਡੇ ਪਾਣੀ ਦੀ ਤਾਸੀਰ ਐਸੀ ਹੈ ਕਿ ਇੱਥੋਂ ਦਾ ਪਾਣੀ ਜਿਹੜਾ ਨਾ ਉਹ ਕਿਸੇ ਆਮ ਖੂਨ ਨਾਲੋਂ ਜ਼ਿਆਦਾ ਤਾਕਤ ਰੱਖਦਾ ਹੈ। ਰਗਾਂ 'ਚ ਦੌੜਦੇ ਖੂਨ ਨਾਲੋਂ ਜ਼ਿਆਦਾ ਤਾਕਤ ਸਾਡੀ ਇਸ ਮਿੱਟੀ ਦੇ ਅੰਦਰ ਚੱਲਦੇ ਪਾਣੀ ਦੇ ਅੰਦਰ ਹੈ। ਸੋ ਸਾਨੂੰ ਗੁੜ੍ਹਤੀ 'ਚ ਉਹ ਸੰਦੇਸ਼ ਮਿਲਿਆ ਕਿ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਸੋ ਜਿਉਣਾ ਬੜੇ ਉਸਤਾਦ ਸਿਖਾਉਂਦੇ ਨੇ, ਬੜੇ ਗੁਰੂ, ਬੜੇ ਟੀਚਰ, ਬੜੇ ਮੈਂਟੋਰ ਜਿਉਣ ਦਾ ਢੰਗ ਦੱਸਦੇ ਨੇ, ਪਰ ਸੁਚੱਜੇ ਢੰਗ ਨੂੰ ਜਿਉਂਦੇ ਜਿਉਂਦੇ ਜੇ ਕਦੇ ਮੌਤ ਨੂੰ ਵੀ ਗਲ ਲਾਉਣਾ ਪਵੇ ਤੇ ਮਰੀਦਾ ਕਿਵੇਂ ਹੈ, ਇਹ ਵੀ ਸ਼ਹਾਦਤਾਂ ਦੇ ਜਿਹੜੇ ਐਡੇ ਵੱਡੇ ਇਤਿਹਾਸ ਨੇ ਉਹ ਵੀ ਇਸ ਧਰਤੀ ਤੇ ਸਿਰਜੇ ਗਏ ਨੇ। ਸੋ ਅਜੇ ਤਾਂ ਪੰਜਾਬੀ 'ਚ ਕਹਾਵਤ ਹੈ ਵੀ ਗੋਹੜੇ 'ਚੋਂ ਪੂਣੀ ਵੀ ਨਹੀਂ ਕੱਤੀ ਅਸੀਂ, ਬਹੁਤ ਕੁਝ ਪਿਆ ਦੱਸਣ ਵਾਲਾ, ਬਹੁਤ ਕੁਝ ਪਿਆ ਫਰੋਲਣ ਵਾਲਾ, ਬਹੁਤ ਕੁਝ ਪਿਆ ਜ਼ਿਕਰ ਕਰਨ ਵਾਲਾ। ਔਰ ਅਸੀਂ ਫਿਲਮ ਮੂਵੀ ਜਦੋਂ ਦੇਖਦੇ ਹਾਂ, ਇਹ ਸਿਰਫ ਦੋ ਘੰਟੇ ਦਾ ਐਂਟਰਟੇਨਮੈਂਟ ਨਹੀਂ ਹੈ।
ਇਹ ਬਹੁਤ ਵੱਡਾ ਕੈਰੀਅਰ ਹੈ। ਇੱਕ ਚੀਜ਼ ਦੂਜੀ ਥਾਂ ਤੋਂ ਟਰੈਵਲ ਕਰਨ ਲਈ ਉਹਦੇ ਲਈ ਮੀਡੀਅਮ ਚਾਹੀਦਾ ਹੁੰਦਾ, ਉਹਦੇ ਲਈ ਕੋਈ ਮਾਧਿਅਮ ਚਾਹੀਦਾ ਹੁੰਦਾ, ਔਰ ਇਹ ਐਡੇ ਮਹੀਨ ਮਾਧਿਅਮ ਨੇ, ਸਾਨੂੰ ਪਤਾ ਨਹੀਂ ਲੱਗਦਾ ਕਿ ਇਹ ਕਿਵੇਂ ਅਸਰ ਕਰ ਜਾਂਦਾ, ਪਰ ਜਨਰੇਸ਼ਨਸ ਤੇ ਅਸਰ ਕਰਦਾ।
ਮੈਂ ਤੁਹਾਡੀ ਰਿਸਰਚ, ਲਗਨ, ਮਿਹਨਤ ਸਲਾਮ ਕਰਦਾ।
ਅਰੇ ਵਾਹ, thank you so much. ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਤੁਸੀਂ? Good to see you ਜੀ।
ਇਸ ਤਰ੍ਹਾਂ ਤੁਸੀਂ ਬਚਪਨ ਤੋਂ ਬਾਬਾ ਗੁਰਦਿੱਤ ਸਿੰਘ ਬਾਰੇ ਪੜ੍ਹਿਆ, ਮੈਂ ਵੀ ਬਚਪਨ ਤੋਂ ਹੀ ਪੜ੍ਹਿਆ।
ਅਰੇ ਵਾਹ ਵਾਹ ਵਾਹ।
ਸਬਸਕ੍ਰਾਈਬ ਕਰੋ ChardiklaTimeTV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.